ਹਾਂਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸੋਢੀ ਕੁਲ ਦੇ ਭੂਸ਼ਣ ਰੂਪ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸਭ ਤੋਂ ਪਹਿਲਾਂ ਜੋ ਹੰਡਿਆਇਆ ਨਗਰ ਹੈ, ਇੱਥੇ ਗੁਰਦੁਆਰਾ ਜੋ ਪੱਕਾ ਗੁਰੂਸਰ ਹੈ, ਵੱਡਾ ਗੁਰਦੁਆਰਾ ਸਾਹਿਬ, ਉੱਥੇ ਸਤਿਗੁਰੂ ਜੀ ਪਹਿਲਾਂ ਆਏ ਸੀ। ਤਕਰੀਬਨ 1 ਮਹੀਨੇ ਦਾ ਸਮਾਂ ਉੱਥੇ ਸਤਿਗੁਰੂ ਜੀ ਠਹਿਰੇ। ਇਸ ਨਗਰ ਵਿੱਚ ਤਾਪ ਦੀ ਬਿਮਾਰੀ ਬਹੁਤ ਹੀ ਫੈਲੀ ਹੋਈ ਸੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੰਗਤਾਂ ਨੂੰ ਕਿਹਾ, ਜਿਨ੍ਹਾਂ ਨੂੰ ਭਾਈ ਤਾਪ ਚੜ੍ਹਦਾ ਹੈ, ਤਾਪ ਦੀ ਬਿਮਾਰੀ ਹੈ, ਉਹ ਸਰੋਵਰ ਵਿੱਚ ਇਸ਼ਨਾਨ ਕਰਨ, ਉਹ ਠੀਕ ਹੋ ਜਾਣਗੇ। ਸੋ ਉਹਨਾਂ ਸੰਗਤਾਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਕੋਈ ਤਾਪ ਦੀ ਬਿਮਾਰੀ ਸੀ, ਸਰੋਵਰ ਵਿੱਚ ਇਸ਼ਨਾਨ ਕਰਕੇ ਉਹ ਨੌ ਬਰ ਨੌ ਹੋ ਗਏ, ਸਰੀਰ ਅਰੋਗ ਹੋ ਗਿਆ। ਤਾਪ ਰੋਗ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਰ ਕੀਤਾ। ਉਸ ਤੋਂ ਬਾਅਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਕੱਚਾ ਗੁਰੂ ਸਰ ਹੈ, ਉੱਥੇ ਸਤਿਗੁਰਾਂ ਨੇ ਚਰਨ ਪਾਏ। ਉਸ ਤੋਂ ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਘੋੜੇ ਤੇ ਸਵਾਰ ਹੋਏ ਹੋਏ ਕੁਝ ਸਿੰਘਾਂ ਸਮੇਤ ਇੱਥੇ ਜੋ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ, ਜੋ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਹੈ, ਇੱਥੇ ਸਤਿਗੁਰੂ ਜੀ ਪਹੁੰਚੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਘੋੜੇ ਤੇ ਸਵਾਰ ਸਨ, ਜੋ ਇੱਥੋਂ ਹੰਡਿਆਏ ਤੇ ਧੌਲੇ ਦੀ ਹੱਦ ਹੈ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਇੱਥੇ ਜੀ ਸਰਧਾ ਬਹੁਤ ਸਰਧਾ ਭਾਵਨਾ ਹੈ ਜੀ। ਇੱਥੇ ਸੰਤ ਮਹਾਰਾਜ ਈਸਰ ਸਿੰਘ ਰਾੜਾ ਸਾਹਿਬ ਵਾਲੇ, ਇੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਜੀ। ਉਹਨਾਂ ਨੇ ਇੱਥੇ ਕਿਹਾ ਸੀਗਾ ਸੰਗਤਾਂ ਨੂੰ, ਭਾਈ ਵੀ ਇਹਨੂੰ ਗੁਰੂ ਘਰ ਨੂੰ ਵਧਾਓ, ਵੀ ਇੱਥੇ ਤਾਂ ਮੇਲੇ ਲੱਗਿਆ ਕਰਨਗੇ।
ਕਿਹੜੇ ਗੁਰੂ ਸਾਹਿਬ ਆਏ ਸੀ, ਕਦੋਂ ਆਏ ਸੀ, ਕੀ ਇਤਿਹਾਸ ਹੈ ਗੁਰੂ ਸਾਹਿਬ ਨਾਲ?
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆਏ ਸੀਗੇ ਜੀ। ਅੜੀਸਰ ਸਾਹਿਬ ਇੱਥੇ ਘੋੜੇ ਨੇ ਅੜੀ ਫੜੀ ਸੀਗੀ ਤੇ ਉੱਥੋਂ ਗਾਹਾਂ ਇਹ ਪਰੰਪਰਾ ਚੱਲ ਪਈ ਜੀ। ਇੱਥੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਥੇ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ, ਬਾਹਰਲੇ ਦੇਸ਼ਾਂ 'ਚੋਂ ਵੀ ਆਉਂਦੇ ਨੇ ਕਿ ਲਵੇ ਲਾਉਣੇ ਪਿੰਡਾਂ 'ਚੋਂ ਸੰਗਤ ਆਉਂਦੀ ਆ, ਲੰਗਰ ਪ੍ਰਸਾਦੇ ਦੀ ਸੇਵਾ ਕਰਦੀ ਆ ਕਿ ਬੀਬੀਆਂ ਲੰਗਰ ਚਲਾਉਂਦੀਆਂ ਨੇ ਇੱਥੇ।
ਰੋਜ਼ਾਨਾ ਲੋਕ ਆਉਂਦੇ ਨੇ ਏਡੀ ਵੱਡੀ?
ਰੋਜ਼ਾਨਾ ਲੋਕ ਆਉਂਦੇ ਨੇ ਜੀ।
ਅਸੀਂ ਚੰਡੀਗੜ੍ਹ ਤੋਂ ਆਏ ਹਾਂ ਜੀ ਆਪਣੇ ਦਰਸ਼ਨ ਮੇਲੇ ਕਰਨ। ਇੱਥੇ ਬਹੁਤ ਨਾਮ ਸੁਣੀਦਾ ਸੀਗਾ। ਇੱਥੇ ਗੁਰੂ ਸਾਹਿਬ ਦਾ ਘੋੜਾ ਕਹਿੰਦੇ ਤਮਾਕੂ ਦੇ ਖੇਤ 'ਚ ਨਹੀਂ ਸੀ ਵੜਿਆ, ਅਤੇ ਇਸ ਕਰਕੇ ਹੁਣ ਬਹੁਤ ਇੱਥੇ ਮਾਨਤਾ ਗੁਰਦੁਆਰਾ ਸਾਹਿਬ ਦੇ, ਲੋਕਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ। ਦੂਰੋਂ ਦੂਰੋਂ ਬਹੁਤ ਸੰਗਤ ਆਉਂਦੀ ਆ। ਹਾਂਜੀ, ਹੋਰ
ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਕਿ ਇੱਥੇ ਸੰਗਤ, ਜਿਵੇਂ ਸੰਗਤ ਦਾ ਇੱਥੇ ਆਉਣਾ, ਹਰ ਇੱਕ ਅੜੇ ਹੋਏ ਕੰਮ ਵੀ ਪੂਰੇ ਹੁੰਦੇ ਨੇ। ਤੁਸੀਂ ਪਹਿਲੀ ਵਾਰ ਆਏ, ਤੁਸੀਂ ਕਿਵੇਂ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਗੁਰਦੁਆਰਾ ਸਾਹਿਬ ਬਾਰੇ, ਇਹਦੇ ਬਾਰੇ
ਹਾਂਜੀ, ਅੜੇ ਹਾਂਜੀ। ਗੁਰਦੁਆਰਾ ਸਾਹਿਬ ਦੇ ਬਾਰੇ ਸੁਣਿਆ, ਬਹੁਤ ਲੋਕ ਸੰਗਤ ਆਉਂਦੀ ਆ, ਉਹਨਾਂ ਤੋਂ ਸੁਣਿਆ ਅਤੇ ਇਸ ਕਰਕੇ ਅਸੀਂ ਇੱਥੇ ਆਏ ਹਾਂ। ਪਹਿਲੀ ਵਾਰੀ ਦਰਸ਼ਨ ਮੇਲੇ ਕਰਨ ਪਹਿਲੀ ਵਾਰੀ ਆਏ ਹਾਂ ਜੀ ਇਸ ਤਾਂ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਸੰਗਤਾਂ ਦੇ ਸਭ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ, ਸ਼ਰਧਾ ਨਾਲ ਆਉਂਦੀ ਹੈ ਜਿਹੜੀ ਸੰਗਤ, ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਜੀ, ਮੇਲੇ ਲੱਗਦੇ ਰਹਿਣੇ।